ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਜਾਣੇ ਜਲਦੀ ਜੁਆਇਨ ਹੋ ਜਾਓ, then ਆਪਾਂ ਜੋ ਅੱਜ ਸੂਟ ਲੈ ਕੇ ਆਏ ਆ ਪ੍ਰਿੰਟਡ, ਉਹ ਫਿਰ ਆਪਾਂ ਸ਼ੋਅ ਕਰਾਂਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ ਜੀ, ਹੈਲੋ। ਅੱਜ ਜੋ ਆਪਾਂ ਤੁਹਾਨੂੰ ਸੂਟ ਦਿਖਾਵਾਂਗੇ, ਸਪੈਸ਼ਲ ਸੰਡੇ ਆਫਰ ਹੈ। ਜੋ ਵੀ ਤੁਹਾਨੂੰ ਸੂਟ ਪਸੰਦ ਆਏਗਾ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਸਾਨੂੰ ਸੈਂਡ ਕਰ ਦਿਓ। ਐਂਡ ਪੇਮੈਂਟ ਆਪਣੀ ਪਹਿਲਾਂ ਹੀ ਹੁੰਦੀ ਹੈ, ਪੇਮੈਂਟ ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਪੇਮੈਂਟ ਤੁਸੀਂ ਆਪਣੀ ਕਲੀਅਰ ਕਰਕੇ, ਸਕਰੀਨਸ਼ਾਟ ਭੇਜ ਕੇ, ਆਪਣਾ ਐਡਰੈਸ ਸੈਂਡ ਕਰਕੇ ਤੁਸੀਂ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਜੋ ਅੱਜ ਮੈਂ ਤੁਹਾਨੂੰ ਸੂਟ ਸਟੱਫ ਦਿਖਾਉਂਗੀ, ਉਹ ਆਪਣਾ ਸਾਰਾ AK princess ਦੇ ਵਿੱਚ ਹੈ। ਸਤਿ ਸ਼੍ਰੀ ਅਕਾਲ ਜੀ। AK princess ਦੇ ਵਿੱਚ ਹੈ ਇਹ ਜੋ ਆਪਣਾ ਸਟੱਫ ਹੈ। ਇਹ ਤੁਹਾਨੂੰ ਸੂਟ ਪਏਗਾ 650 ਦਾ। ਅਗਰ ਤੁਸੀਂ ਡਿਲੀਵਰੀ ਮਤਲਬ ਮੰਗਵਾਉਣਾ ਹੈ ਤਾਂ 700 ਦਾ ਪਏਗਾ। 700 ਨਾਲ ਫ੍ਰੀ ਡਿਲੀਵਰੀ ਹੋਏਗੀ। 700 ਰੁਪਏ ਦਾ ਸੂਟ ਹੈ ਜੀ, ਫ੍ਰੀ ਡਿਲੀਵਰੀ ਦੇ ਨਾਲ। ਸੋ ਅੱਜ ਆਪਾਂ ਤੁਹਾਨੂੰ ਦਿਖਾਉਣੇ ਆਪਣਾ ਫਸਟ ਪ੍ਰਿੰਟ ਹੈਗਾ ਇਹ ਵਾਲਾ ਪ੍ਰਿੰਟ। ਤੁਸੀਂ ਵੇਖ ਸਕਦੇ ਹੋ, ਪਿਓਰ ਕਾਟਨ ਦਾ ਸਟੱਫ ਹੈ, ਬਹੁਤ ਹੀ ਮੁਲਾਇਮ ਸਟੱਫ ਹੈ। ਇੱਦਾਂ ਇਸ ਤਰ੍ਹਾਂ ਇਸ ਨਾਲ ਮੈਚਿੰਗ ਬਾਟਮ ਹੈ। ਬਹੁਤ ਹੀ ਸੋਹਣਾ ਸਟੱਫ ਹੈ, ਵੀਅਰ ਕੀਤਾ ਸੂਟ ਬਹੁਤ ਹੀ ਪਿਆਰਾ ਲੱਗਦਾ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਸੌਫਟ ਸਟੱਫ ਹੈ, ਬਹੁਤ ਪਿਆਰਾ ਸਟੱਫ ਹੈ। ਇੱਦਾਂ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਹੀ ਆਪਣੇ ਕੋਲ ਸਟੱਫ ਆਇਆ। ਇਸ ਤਰ੍ਹਾਂ ਇਹਦੇ ਨਾਲ ਮੈਚਿੰਗ ਬਾਟਮ ਆਏਗੀ। ਇਸ ਤਰ੍ਹਾਂ ਆਪਾਂ ਇਹਨੂੰ ਵੀਅਰ ਕਰ ਸਕਦੇ। ਬਹੁਤ ਹੀ ਪਿਆਰਾ ਕਲਰ ਹੈ, ਇੱਦਾਂ ਵੀਅਰ ਕੀਤਾ ਬਹੁਤ ਸੋਹਣਾ ਲੱਗਦਾ ਹੈ। ਇਸ ਤਰ੍ਹਾਂ ਆਪਣਾ ਕਲਰ ਆ ਗਿਆ ਐਂਡ ਇਹਦੇ ਨਾਲ ਇਸ ਤਰ੍ਹਾਂ ਆਪਣੀ ਮੈਚਿੰਗ ਬਾਟਮ ਆਏਗੀ। ਅੱਜ ਜੋ ਮੈਂ ਲਾਈਵ ਆ, ਉਹ ਮੈਂ ਆਪਣੀ ਸ਼ਾਪ ਤੋਂ ਨਹੀਂ ਕਰ ਰਹੀ, because ਸਾਡੇ ਸ਼ਾਪ ਦੇ ਵਿੱਚ ਥੋੜ੍ਹਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇਸ ਕਰਕੇ ਆਪਾਂ ਲਾਈਵ ਅੱਜ ਕਰ। ਹਾਂਜੀ, ਕੋਟ ਸੈਟ ਦੀ ਸਟਿਚਿੰਗ ਹੈਗੀ ਹੈ 200 ਰੁਪਏ, 200 ਰੁਪੀਸ ਹੈ ਜੀ ਕੋਟ ਸੈਟ ਦੀ ਸਟਿਚਿੰਗ, ਜਿਵੇਂ ਤੁਸੀਂ ਕਰਵਾਉਣੀ ਹੋਵੇ। ਬਾਕੀ ਡਿਪੈਂਡ ਕਰਦਾ ਸਾਈਜ਼ ਤੇ। ਇਹ ਵੇਖੋ, ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ। ਇਹ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਇਹ ਵੀ ਇੱਦਾਂ ਵਾਈਨ ਕਲਰ ਦੇ ਵਿੱਚ, ਇਹਦੇ ਵਿੱਚ ਫਲਾਵਰਸ ਨੇ। ਇਸ ਤਰ੍ਹਾਂ ਵੀਅਰ ਕੀਤਾ ਸੂਟ ਬਹੁਤ ਹੀ ਸੋਹਣਾ ਲੱਗਦਾ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਪ੍ਰਿੰਟ ਹੈ। ਸਕਰੀਨਸ਼ਾਟ ਤੁਸੀਂ ਆਪਣਾ ਜਲਦੀ ਜਲਦੀ ਲੈ ਸਕਦੇ ਹੋ। ਪ੍ਰਾਈਸ ਸਾਰਿਆਂ ਦਾ ਜੀ 700 ਰਹੇਗਾ ਫ੍ਰੀ ਸ਼ਿਪਿੰਗ ਦੇ ਨਾਲ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਹੈ। ਇਹ ਵੀ ਆਪਣਾ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਹੈ ਸੂਟ। ਤੁਸੀਂ ਦੇਖ ਸਕਦੇ ਹੋ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਸਪੈਸ਼ਲੀ ਸੰਡੇ ਆਫਰ ਹੈ ਫ੍ਰੀ ਡਿਲੀਵਰੀ ਲਈ। ਅਗਰ ਤੁਸੀਂ ਬਾਅਦ ਦੇ ਵਿੱਚ ਆਰਡਰ ਕਰਦੇ ਹੋ, then ਤੁਹਾਨੂੰ ਸ਼ਿਪਿੰਗ ਕੋਸਟ ਐਕਸਟਰਾ ਪਏਗੀ, ਬਟ ਅੱਜ ਹੈ ਜੋ ਇਹ ਸੰਡੇ ਆਫਰ ਹੈ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ ਪ੍ਰਿੰਟ। ਇਹ ਵੀ ਤੁਸੀਂ ਵੇਖ ਸਕਦੇ ਹੋ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ।
ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ, ਇਹ ਵੀ ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਹੈ। ਇਸ ਤਰ੍ਹਾਂ ਵੀਅਰ ਕੀਤਾ ਸੂਟ ਬਹੁਤ ਹੀ ਪਿਆਰਾ ਲੱਗਦਾ। ਜਿਸਨੇ ਵੀ ਸਕਰੀਨਸ਼ਾਟ ਲੈਣਾ ਹੈ, ਆਪਣਾ ਜਲਦੀ ਜਲਦੀ ਸਕਰੀਨਸ਼ਾਟ ਲੈਂਦੇ ਜਾਓ। ਇਸ ਤਰ੍ਹਾਂ ਦਾ ਪ੍ਰਿੰਟ ਹੈ ਜੀ। ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਸਟੱਫ ਦੀ ਪੂਰੀ ਗਾਰੰਟੀ ਹੈ। ਬਹੁਤ ਹੀ ਮੁਲਾਇਮ, ਬਹੁਤ ਹੀ ਸੋਹਣਾ ਸਟੱਫ ਹੈ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਹਾਂਜੀ, ਕੋਟ ਸੈੱਟ ਬਣਿਆ ਹੋਇਆ ਮੈਂ ਤੁਹਾਨੂੰ ਦਿਖਾ ਦਾਂਗੀ। ਅਗਰ ਆਪਾਂ ਕੱਲ੍ਹ ਨੂੰ ਲਾਈਵ ਆਏ ਤਾਂ ਮੈਂ ਤੁਹਾਨੂੰ ਕੱਲ੍ਹ ਦੀ ਲਾਈਵ ਦੇ ਵਿੱਚ ਦਿਖਾ ਦਾਂਗੀ। ਅਗਰ ਤੁਸੀਂ ਬਣਵਾਉਣਾ ਵੀ ਹੋਇਆ, ਤੁਸੀਂ ਬਣਵਾ ਵੀ ਸਕਦੇ ਹੋ। ਬਸ ਠੀਕ ਹੈ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਹ ਹੈਗਾ ਆਪਣਾ ਯੈਲੋ ਮਸਟਰਡ ਕਲਰ ਦੇ ਵਿੱਚ, ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਸੋਹਣਾ ਪ੍ਰਿੰਟ ਹੈ। ਇਸ ਤਰ੍ਹਾਂ ਇਹਦੇ ਵਿੱਚ ਸੈਲਫ ਪ੍ਰਿੰਟ ਆਏਗਾ। ਬਹੁਤ ਹੀ ਪਿਆਰਾ ਸੂਟ ਹੈ, ਵੀਅਰ ਕੀਤਾ ਬਹੁਤ ਹੀ ਪਿਆਰਾ ਲੱਗਦਾ। ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ। ਉਹ ਜੀ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇਸ ਕਰਕੇ ਸਾਨੂੰ ਥੋੜ੍ਹੀ ਲਾਈਵ ਦੇ ਵਿੱਚ ਦਿੱਕਤ ਆ ਰਹੀ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਲੱਗਦਾ ਜੀ ਇਹ ਸੂਟ ਵੀਅਰ ਕੀਤਾ ਹੋਇਆ। 700 ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਦੇ ਨਾਲ। ਮਸਟਰਡ ਕਲਰ ਦਾ ਸੂਟ ਹੈ। ਇਹ ਪ੍ਰਿੰਟ ਵਿੱਚ ਆਪਣੇ ਕੋਲ ਸਿੰਗਲ ਸਿੰਗਲ ਸੈੱਟ ਹੈਗੇ ਹੈ, ਜ਼ਿਆਦਾ ਸੈੱਟ ਨਹੀਂ ਹੈਗੇ, because ਜਿਵੇਂ ਪ੍ਰਿੰਟਡ ਸੂਟ ਹੈ, ਸਿਰਫ ਇੱਕ ਹੀ ਆਉਂਦਾ ਹੈ। ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਜਿਹੜਾ ਵੀ ਪ੍ਰਿੰਟ ਤੁਹਾਨੂੰ ਸੋਹਣਾ ਲੱਗੇ, ਉਹ ਤੁਸੀਂ ਨਾਲ ਦੀ ਨਾਲ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਇਹ ਵੇਖੋ, ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈ। ਇਸ ਤਰ੍ਹਾਂ ਸਕਰੀਨਸ਼ਾਟ ਤੁਸੀਂ ਆਪਣਾ ਜਲਦੀ ਜਲਦੀ ਲੈਂਦੇ ਜਾਓ। ਨੈਕਸਟ ਇਹ ਵਾਲੇ ਪ੍ਰਿੰਟ ਦੀ ਪਿਛਲੀ ਆਪਣੀ ਲਾਈਵ ਦੇ ਵਿੱਚ ਵੀ ਬਹੁਤ ਡਿਮਾਂਡ ਸੀਗੀ ਇਹਦੇ। ਇਹ ਆਪਾਂ ਸੈਕਿੰਡ ਪ੍ਰਿੰਟ ਹੁਣ ਲੈ ਆਏ, ਬਟ ਇਹ ਥੋੜ੍ਹਾ ਡਾਰਕ ਕਲਰ ਦੇ ਵਿੱਚ ਹੈ ਉਸ ਨਾਲੋਂ। ਇਹ ਵੀ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਬਲੂ ਕਲਰ ਦੇ ਵਿੱਚ ਇਹ ਸੂਟ ਹੈ। ਇਸ ਤਰ੍ਹਾਂ ਬਹੁਤ ਹੀ ਪਿਆਰਾ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਸਕਰੀਨਸ਼ਾਟ ਤੁਸੀਂ ਆਪਣਾ ਜਲਦੀ ਜਲਦੀ ਲੈ ਸਕਦੇ ਹੋ। ਇਸ ਤਰ੍ਹਾਂ ਦਾ ਪ੍ਰਿੰਟ ਹੈ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਲੱਗਦਾ। ਹੋਪ ਤੁਸੀਂ ਸਕਰੀਨਸ਼ਾਟ ਲੈ ਲਿਆ ਹੋਵੇਗਾ। ਪ੍ਰਾਈਸ ਇਹਦਾ ਜੀ ਅੱਜ ਲਈ ਸੰਡੇ ਸਪੈਸ਼ਲ ਆਫਰ 700 ਰੁਪਏ ਵਿਦਆਊਟ ਦੁਪੱਟਾ। ਪ੍ਰਿੰਸੈਸ ਕਲੈਕਸ਼ਨ ਦੇ ਵਿੱਚ ਇਹ ਸੂਟ ਹੈ। ਇਹ ਆਪਾਂ ਤੁਹਾਨੂੰ ਸਾਰੇ ਸੂਟ ਬਿਲਕੁਲ ਜੈਨੂਇਨ ਪ੍ਰਾਈਸ ਤੇ ਸਹੀ ਰੇਟਾਂ ਦੇ ਵਿੱਚ ਦੱਸਦੇ ਹਾਂ। ਨੈਕਸਟ ਹੈਗਾ ਆਪਣਾ ਇਹ ਵਾਲਾ ਬਹੁਤ ਹੀ ਸੋਹਣਾ ਸਰਦਾਰੀ ਜਿਹਾ ਪ੍ਰਿੰਟ। ਹਾਂਜੀ, ਫੈਬਰਿਕ ਪਿਓਰ ਕਾਟਨ ਦੇ ਵਿੱਚ ਸੌਫਟ ਕਾਟਨ ਹੈ, ਪੂਰੀ ਸੌਫਟ ਕਾਟਨ ਹੈ, ਇਸ ਤਰ੍ਹਾਂ ਨਹੀਂ ਹੈ। ਇਹ ਆਪਣਾ ਐਸਕੇ ਦੇ ਵਿੱਚ ਹੈ ਫੈਬਰਿਕ, ਬਹੁਤ ਹੀ ਪਿਆਰਾ ਸਟੱਫ ਹੈ। 5 ਮੀਟਰ ਦਾ ਸੂਟ ਆਏਗਾ ਜੀ। ਜੋ ਮੈਚਿੰਗ ਹੈ ਉਸ ਨਾਲ ਮੈਚਿੰਗ ਆਏਗੀ, ਜੋ ਆਪਣਾ ਕੰਪਲੀਟ ਹੈ। ਨਹੀਂ ਜੀ, COD ਨਹੀਂ ਹੈਗਾ। ਇਹ ਤੁਸੀਂ ਵੇਖ ਸਕਦੇ ਹੋ। ਪੇ ਜੀਪੇ ਚੱਲੇਗਾ ਜੀ, ਪਹਿਲਾਂ ਗੂਗਲ ਪੇ ਹੁੰਦਾ। ਇਹ ਵੀ ਪ੍ਰਿੰਟ ਬਹੁਤ ਹੀ ਪਿਆਰਾ ਹੈ। ਹੁਣ ਆਪਾਂ ਤੁਹਾਡੀ ਡਿਮਾਂਡ ਤੇ ਪ੍ਰਿੰਟਡ ਸੂਟਸ ਲੈ ਕੇ ਆ ਰਹੇ ਹਾਂ। ਜਲਦੀ ਆਪਾਂ ਜੋ ਆਪਣੇ ਵਰਕ ਵਾਲੇ ਸੂਟ ਆ, ਉਹ ਵੀ ਲੈ ਕੇ ਆਵਾਂਗੇ। ਸਟੱਫ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਨਜ਼ਦੀਕ ਤੋਂ ਤੁਸੀਂ ਸਟੱਫ ਵੇਖ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਹੈ, ਬਹੁਤ ਹੀ ਮੁਲਾਇਮ ਕੱਪੜਾ। ਇਹ ਵਾਲੇ ਪ੍ਰਾਈਸ ਦੇ ਵਿੱਚ ਇਸ ਤਰ੍ਹਾਂ ਦਾ ਸਟੱਫ ਤੁਹਾਨੂੰ ਕਿਤੇ ਵੀ ਨਹੀਂ ਮਿਲੇਗਾ। ਤੁਸੀਂ ਦੇਖ ਸਕਦੇ ਹੋ, 700 ਜੀ ਦਾ ਪ੍ਰਾਈਸ ਹੈ। ਬਹੁਤ ਹੀ ਪਿਆਰਾ ਸੂਟ ਹੈ। ਐਸਕੇ ਦਾ ਇਸ ਤਰ੍ਹਾਂ ਲਾਈਨਿੰਗ ਦੇ ਵਿੱਚ ਸਟੱਫ ਹੈ।
ਸਕਰੀਨਸ਼ਾਟ ਆਪਣਾ ਜਲਦੀ ਲੈ ਲਿਓ, ਕਿਉਂਕਿ ਇਹਦੇ ਵਿੱਚ ਆਪਣੇ ਕੋਲੇ, ਹਾਂਜੀ, ਇੱਕ ਪੀਸ ਹੀ ਹੈ ਇਹ ਵਾਲੇ ਸੂਟ ਦੇ ਵਿੱਚ। ਇਹ ਤੇ ਤੈਅ ਲਗਾ ਦਿਓ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਹਦਾ ਪ੍ਰਾਈਸ ਜੀ 600 ਰੁਪੀਸ ਹੈ। ਇਹ 600 ਰੁਪਏ ਦਾ ਸੂਟ ਹੈ। ਜੋ AK princess ਦੇ ਵਿੱਚ ਹੈ, ਉਹਦਾ ਪ੍ਰਾਈਸ ਹੈਗਾ 700। ਜੋ ਆਪਣਾ ਇਸ ਤਰ੍ਹਾਂ ਹੈ ਦੂਸਰਾ ਕੈਮਰਿਕ ਕਾਟਨ ਦੇ ਵਿੱਚ, ਇਹਦਾ ਪ੍ਰਾਈਸ 600 ਹੈ ਆਡੀ ਕਲੈਕਸ਼ਨ ਦੇ ਵਿੱਚ। ਇਹਦਾ ਵੀ ਤੁਸੀਂ, ਹਾਂਜੀ, ਮੰਡਾਲੀ ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਹੋ ਕਿ ਫੌਜੀ ਬੁਟੀਕ 'ਤੇ ਜਾਣਾ, ਤੁਹਾਨੂੰ ਲੱਗ ਜਾਏਗਾ ਪਤਾ, ਤੁਹਾਨੂੰ ਦੱਸ ਦੇਣਗੇ। ਵੈਸੇ ਆਪਣਾ ਬੈਨਰ ਵੀ ਲੱਗਿਆ ਹੋਇਆ ਹੈ। ਇਹ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈਗਾ ਆਪਣਾ ਪ੍ਰਿੰਸੈਸ ਤੇ ਇਹ ਵੀ I think so ਇਹਦਾ ਪ੍ਰਾਈਸ ਵੀ ਜੀ 600 ਰੁਪਏ ਹੈ। ਜਿਨ੍ਹਾਂ ਦਾ ਪ੍ਰਾਈਸ ਮੈਂ ਤੁਹਾਨੂੰ 600 ਕਹਿਣੀ ਹੈ, ਉਹਨਾਂ ਦਾ ਪ੍ਰਾਈਸ 600 ਹੈ। ਜਿਨ੍ਹਾਂ ਦਾ ਪ੍ਰਾਈਸ ਮੈਂ ਤੁਹਾਨੂੰ 700 ਕਵਾਂਗੀ, ਉਹਨਾਂ ਦਾ ਪ੍ਰਾਈਸ 700 ਹੈ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਬਹੁਤ ਹੀ ਮੁਲਾਇਮ ਕੱਪੜਾ ਹੈ। ਸਕਰੀਨਸ਼ਾਟ ਤੁਸੀਂ ਲੈਂਦੇ ਜਾਓ ਜੋ ਵੀ ਪ੍ਰਿੰਟਡ ਸੂਟ ਤੁਹਾਨੂੰ ਪਸੰਦ ਆਉਂਦਾ। ਪ੍ਰਿੰਟ ਅੱਗੇ ਵੀ ਬਹੁਤ ਹੀ ਪਿਆਰੇ ਪ੍ਰਿੰਟ ਪਏ ਨੇ। ਨੈਕਸਟ ਹੈਗਾ ਆਪਣਾ ਥੋੜਾ ਉਹਦੇ ਵਿੱਚ ਸੈਲਫ ਵਰਕ ਕੀਤਾ ਹੋਇਆ ਉਹ ਸੂਟ ਦੇ ਉੱਪਰ। ਇਹ ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਵਰਕ ਕੀਤਾ ਸੂਟ ਤੇ। ਇਹਦਾ ਪ੍ਰਾਈਸ ਹੈਗਾ ਜੀ 850 ਰੁਪਏ। ਇਹ ਵਾਲੇ ਪ੍ਰਾਈਸ ਦੇ ਵਿੱਚ ਇਹ ਸੂਟ ਤੁਹਾਨੂੰ ਕਿਤੇ ਵੀ ਨਹੀਂ ਮਿਲਣਾ, ਕਿਉਂਕਿ ਇੰਨਾ ਸੋਹਣਾ ਸਟੱਫ ਔਰ ਇਹ ਵਾਲੇ ਬਿਲਕੁਲ ਜੈਨੂਇਨ ਪ੍ਰਾਈਸ ਦੇ ਵਿੱਚ। ਸੈਲਫ ਪ੍ਰਿੰਟ ਹੈ ਜੀ, ਬਹੁਤ ਹੀ ਪਿਆਰਾ ਕੱਪੜਾ ਹੈ। ਇਹ ਤੁਸੀਂ ਦੇਖ ਸਕਦੇ ਹੋ, ਵੀਅਰ ਕੀਤਾ ਸੂਟ ਬਹੁਤ ਹੀ ਸੋਹਣਾ ਲੱਗਦਾ। ਕਲਰ ਵੀ ਇਹਦਾ ਬਹੁਤ ਪਿਆਰਾ ਹੈ, ਬਹੁਤ ਹੀ ਮਤਲਬ ਬਹੁਤ ਹੀ ਸੌਫਟ ਕੱਪੜਾ ਹੈ। ਇਸ ਤਰ੍ਹਾਂ ਇਹਦੇ ਵਿੱਚ ਕਢਾਈ ਦਾ ਵਰਕ ਹੋਇਆ, ਮਤਲਬ ਇਸ ਤਰ੍ਹਾਂ ਥੋੜਾ ਵਰਕ ਹੋਇਆ ਹੈ ਸੂਟ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਸਾਰੇ ਸੂਟ ਦੇ ਉੱਪਰ ਇਸ ਤਰ੍ਹਾਂ ਵਰਕ ਹੋਇਆ ਹੋਇਆ ਹੈ। ਇਹਦੇ ਵਿੱਚ ਆਪਣੇ ਕੋਲ ਸਿਰਫ ਇੱਕ ਪੀਸ ਹੀ ਹੈ। ਜੋ ਵੀ ਸਾਨੂੰ ਪਹਿਲਾਂ ਪੇਮੈਂਟ ਕਰ ਦੇਗਾ, ਮਤਲਬ ਆਪਣਾ ਸੂਟ ਪਹਿਲਾਂ ਬੁੱਕ ਹੋ ਜਾਏਗਾ, ਕਰਵਾ ਦੇਗਾ, ਉਸ ਦਾ ਹੋਏਗਾ ਇਹ ਸੂਟ ਬੁੱਕ। ਇਹ ਤੁਸੀਂ ਵੇਖ ਸਕਦੇ ਹੋ। ਐਕਚੁਅਲੀ ਜੀ ਅੱਜ ਮੈਂ ਆਪਣੀ ਜੋ ਲਾਈਵ ਹੈ ਉਹ ਸ਼ਾਪ ਤੋਂ ਨਹੀਂ ਕਰ ਰਹੀ, ਇਸ ਕਰਕੇ ਥੋੜਾ ਉਧਰ ਕੰਮ ਚੱਲ ਰਿਹਾ ਸੀਗਾ। ਜੋ ਲਾਈਵ ਹੈ ਇਹ ਮੈਂ ਹੋਰ ਸਾਈਡ ਤੋਂ ਕਰ ਰਹੀ ਹਾਂ, ਇਸ ਕਰਕੇ ਅਸੀਂ ਕੋਡ ਸੈਟ ਅੱਜ ਨਹੀਂ ਦਿਖਾ ਸਕਦੇ। ਅਗਰ ਮੈਂ ਕੱਲ੍ਹ ਨੂੰ ਸ਼ਾਪ 'ਤੇ ਲਾਈਵ ਕਰਾਂਗੀ, then ਤੁਹਾਨੂੰ ਕੋਡ ਸੈਟ ਦਿਖਾ ਦਾਂਗੀ। ਇਹ ਤੁਸੀਂ ਵੇਖ ਸਕਦੇ ਹੋ। ਵੈਸੇ ਇੱਕ ਆਪਾਂ ਕੋਡ ਸੈਟ ਹੋਰ ਵੀ ਰੈਡੀ ਕਰ ਰਹੇ ਹਾਂ, ਉਹ ਵਰਕ ਦੇ ਡਿਜ਼ਾਈਨ ਦੇ ਵਿੱਚ ਹੈ, ਬਹੁਤ ਹੀ ਸੋਹਣਾ ਕੋਡ ਸੈਟ ਹੈ ਉਹ। ਇਹਦਾ ਤੁਸੀਂ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ ਐਂਡ ਸਾਨੂੰ ਸੈਂਡ ਕਰ ਸਕਦੇ ਹੋ। ਨੈਕਸਟ ਹੈਗਾ ਜੀ ਆਪਣਾ ਇਹ ਵਾਲਾ ਸੂਟ। ਰਵਨੀਤ, ਇਹ ਵਾਲਾ ਸੂਟ ਰੱਖ ਦੇ। ਹਾਂਜੀ, ਸਾਨੂੰ ਕਸਟਮਰ ਦਾ ਮੈਸੇਜ ਆ ਚੁੱਕਿਆ, ਇਹ ਵਾਲਾ ਸੂਟ ਹੋ ਚੁੱਕਿਆ ਬੁੱਕ, ਇਹਨੂੰ ਸਾਈਡ ਤੇ ਰੱਖ ਦੇ। ਇਹ ਤੁਸੀਂ ਦੇਖ ਸਕਦੇ ਹੋ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਸ ਤਰ੍ਹਾਂ ਵੀਅਰ ਕੀਤਾ ਬਹੁਤ ਹੀ ਪਿਆਰਾ ਲੱਗਦਾ ਹੈ, ਬਹੁਤ ਹੀ ਸੋਹਣਾ ਸੂਟ ਹੈ ਜੀ। ਇਹਦਾ ਪ੍ਰਾਈਸ ਵੀ ਜੀ 700 ਰੁਪਏ। ਇਹਦੇ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, 700 ਰੁਪਏ ਦਾ ਪ੍ਰਾਈਸ ਹੈ ਜੀ ਇਹਦਾ। ਬਹੁਤ ਹੀ ਸੌਫਟ ਕੱਪੜਾ, ਬਹੁਤ ਹੀ ਮੁਲਾਇਮ ਕੱਪੜਾ ਹੈ। ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਬਾਕੀ ਤੁਸੀਂ ਚੈਟ ਦੇ ਵਿੱਚ ਵੀ ਦੱਸ ਸਕਦੇ ਹੋ ਕਿ ਇਹ ਸੂਟ ਸਾਡਾ ਰੱਖ ਦਿਓ, then ਆਪਾਂ ਤੁਹਾਡਾ ਸੂਟ ਹੈ ਜੋ ਉਹ ਸਾਈਡ 'ਤੇ ਰੱਖ ਦੇਵਾਂਗੇ। ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੌਫਟ ਕੱਪੜਾ ਹੈ, ਲਾਈਨਿੰਗ ਦੀ ਲੋੜ ਨਹੀਂ ਹੈ ਬਿਲਕੁਲ ਵੀ, ਬਹੁਤ ਹੀ ਮੁਲਾਇਮ ਕੱਪੜਾ ਹੈ। ਸਕਰੀਨਸ਼ਾਟ ਤੁਸੀਂ ਆਪਣਾ ਜਲਦੀ ਜਲਦੀ ਲੈਂਦੇ ਜਾਓ।
ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਹਦੀ ਵੀ ਸਾਨੂੰ ਕਾਫੀ ਜ਼ਿਆਦਾ ਡਿਮਾਂਡ ਆਈ ਸੀ ਇਹ ਵਾਲੇ ਪ੍ਰਿੰਟ ਦੇ ਵਿੱਚ। ਇਹਦਾ ਬਲੂ ਕਲਰ ਦਾ ਸੂਟ ਹੈ ਜੀ, ਇਹ ਬਹੁਤ ਹੀ ਪਿਆਰਾ ਸੂਟ ਹੈ। ਇਸ ਤਰ੍ਹਾਂ ਡਿਫਰੈਂਟ ਕਲਰ ਦੇ ਇਹਦੇ ਵਿੱਚ ਫਲਾਵਰਸ ਪਾਏ, ਤੁਸੀਂ ਇਹਦਾ ਮੈਚਿੰਗ ਵੀ ਕਰਵਾ ਸਕਦੇ ਹੋ, ਇੱਦਾਂ ਵੀ ਲੈ ਸਕਦੇ ਹੋ। ਤੁਸੀਂ ਵੇਖ ਸਕਦੇ ਹੋ ਬਹੁਤ ਹੀ। ਕੱਲ੍ਹ ਨੂੰ ਜੀ ਅਸੀਂ ਟਾਈਮਿੰਗ ਆਪਣੀ ਅਪਡੇਟ ਕਰ ਦਾਂਗੇ, ਤੁਸੀਂ ਵੇਖ ਵੇਖ ਲਿਓ। ਇਹਦਾ ਪ੍ਰਾਈਸ ਵੀ ਜੀ 700 ਰੁਪਏ ਹੈ ਸੂਟ ਦਾ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਜਿਵੇਂ ਤੁਸੀਂ ਇਹਦਾ ਕੋਡ ਸੈੱਟ ਬਣਾਉਣਾ ਹੈ, ਸੂਟ ਬਣਾਉਣਾ ਹੈ, ਕਮੀਜ਼ ਬਣਾਉਣਾ ਹੈ, ਜਿਸ ਤਰ੍ਹਾਂ ਵੀ ਤੁਸੀਂ ਬਣਾਉਣਾ ਹੈ, ਫਰੋਕ ਸੂਟ ਬਣਾਉਣਾ ਹੈ, ਤੁਸੀਂ ਬਣਾ ਸਕਦੇ ਹੋ। ਪਿਓਰ ਕਾਟਨ ਦਾ ਸਟੱਫ ਹੈ, ਸਟੱਫ ਦੀ ਤੁਹਾਨੂੰ ਦਿੱਕਤ ਨਹੀਂ ਆਏਗੀ, ਬਹੁਤ ਹੀ ਸੋਹਣਾ ਸਟੱਫ ਹੈ। ਸਕਰੀਨਸ਼ਾਟ ਹੋਪ ਤੁਸੀਂ ਲੈ ਲਿਆ ਹੋਵੇਗਾ। ਨੈਕਸਟ ਹੈਗੇ ਆਪਣੇ ਇਹ ਵਾਲੇ ਦੋ ਸੂਟ ਇਹ ਵਾਲੇ ਪ੍ਰਿੰਟ ਦੇ ਵਿੱਚ। ਇਹਦਾ ਪ੍ਰਾਈਸ ਹੀ 500 ਰੁਪਏ ਹੈ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਹੈਗਾ ਆਪਣਾ ਇਹ ਵਾਲਾ ਲਵੈਂਡਰ ਕਲਰ ਦੇ ਵਿੱਚ ਸੂਟ ਹੈ। ਇਸ ਤਰ੍ਹਾਂ ਦਾ ਸੂਟ ਹੈ ਜੀ, ਨਾਲ ਇਸ ਦੇ ਮੈਚਿੰਗ ਬਾਟਮ ਹੈ, ਇਹ ਤੁਸੀਂ ਵੇਖ ਸਕਦੇ ਹੋ। ਇਹਦਾ ਪ੍ਰਾਈਸ ਵੀ ਜੀ 700 ਰੁਪਏ। ਬਹੁਤ ਹੀ ਸੋਹਣਾ ਸੂਟ ਹੈ, ਇੱਦਾਂ ਮੋਰ ਵਾਲਾ ਕੱਪੜਾ ਹੈ, ਕੱਪੜੇ ਦੀ ਤੁਹਾਨੂੰ ਬਿਲਕੁਲ ਦਿੱਕਤ ਨਹੀਂ ਆਏਗੀ, ਬਹੁਤ ਹੀ ਸੋਹਣਾ ਸੂਟ ਹੈ। 700 ਇਹਦਾ ਪ੍ਰਾਈਸ ਹੈ ਜੀ, ਫ੍ਰੀ ਸ਼ਿਪਿੰਗ ਦੇ ਨਾਲ। ਇਹ ਜੋ ਸ਼ਿਪਿੰਗ ਵਾਲਾ ਆਫਰ ਹੈ ਸਿਰਫ ਅੱਜ ਲਈ ਹੀ ਅਵੇਲੇਬਲ ਹੈ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਇਹਦੀ ਵੀ ਸਾਨੂੰ ਕਾਫੀ ਡਿਮਾਂਡ ਆਈ ਸੀ ਪਿਛਲੀ ਲਾਈਵ ਦੇ ਵਿੱਚ। ਇਸ ਨਾਲ ਇਸ ਤਰ੍ਹਾਂ ਦੀ ਮੈਚਿੰਗ ਬਾਟਮ ਹੈ। ਵੀਅਰ ਕੀਤਾ ਸੂਟ ਬਹੁਤ ਹੀ ਪਿਆਰਾ ਲੱਗਦਾ ਹੈ, ਤੁਸੀਂ ਪਰਚੇਸ ਕਰ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਹੈ। ਇਸ ਤਰ੍ਹਾਂ ਦਾ ਕੰਟਰਾਸਟ ਹੈ, ਮੈਚਿੰਗ ਬਾਟਮ ਹੈ ਜੀ ਇਸ ਨਾਲ। ਬਲੂ ਵਾਲਾ ਸੂਟ, ਬਲੂ ਵਾਲਾ ਕਿਹੜਾ ਸੀ? ਪਕੜਾਇਓ। ਤੁਸੀਂ ਇਹ ਵਾਲਾ ਬਲੂ ਵਾਲਾ ਕਹਿ ਰਹੇ ਹੋ ਸੂਟ, ਇਹ ਤੁਸੀਂ ਵੇਖ ਸਕਦੇ ਹੋ, ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਬਾਕੀ ਮੈਂ ਲਾਈਵ ਨੂੰ ਸੇਵ ਵੀ ਕਰ ਦਾਂਗੀ ਜੀ, ਤੁਸੀਂ ਉੱਥੋਂ ਵੀ ਦੇਖ ਸਕਦੇ ਹੋ। ਬਾਕੀ 850 ਵਾਲਾ suit I think so book ਕਰਤਾ ਸੀਗਾ ਕਿਸੇ ਨੇ ਪਹਿਲਾਂ ਹੀ। 5 ਮੀਟਰ ਕੱਪੜਾ ਲੱਗਦਾ ਨਾ ਕੋਟ ਸੈੱਟ ਲਈ, 5 ਮੀਟਰ ਦਾ ਬਣਦਾ ਜੀ ਕੋਟ ਸੈੱਟ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਨੈਕਸਟ ਹੈਗਾ ਆਪਣਾ ਇਹ ਵਾਲਾ ਬਹੁਤ ਹੀ ਸੋਹਣਾ ਪ੍ਰਿੰਟ ਬਲੂ ਕਲਰ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਨਜ਼ਦੀਕ ਤੋਂ, ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ, ਇਸ ਤਰ੍ਹਾਂ ਦਾ ਪ੍ਰਿੰਟ ਹੈ। ਇਹਦਾ ਪ੍ਰਾਈਸ ਵੀ ਜੀ ਆਪਣਾ 700 ਰੁਪਏ ਹੈ, ਤੁਸੀਂ ਬਾਏ ਕਰ ਸਕਦੇ ਹੋ। ਆਡੀ ਕਲੈਕਸ਼ਨ ਦੇ ਵਿੱਚ ਇਹ ਸੂਟ ਹੈ। ਇਸ ਤਰ੍ਹਾਂ ਦਾ ਸੂਟ ਹੈ, ਮੈਂ ਤੁਹਾਨੂੰ ਓਪਨ ਵੀ ਕਰਕੇ ਦਿਖਾ ਦਿੰਦੀ ਹਾਂ। ਇਸ ਤਰ੍ਹਾਂ ਦਾ ਸੂਟ ਹੈ ਜੀ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਜਿਸ ਦਾ ਵੀ ਬੁੱਕ ਕਰਨਾ ਹੈ ਉਹ ਸਾਨੂੰ ਦੱਸ ਸਕਦੇ, ਉੱਦਾਂ ਹੀ ਆਪਾਂ ਬੁੱਕ ਕਰ ਦਾਂਗੇ ਸੂਟ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਸਟੱਫ ਹੈ। ਇਹਦੇ ਵਿੱਚ ਆਪਣੇ ਕੋਲ ਹੋਰ ਕਲਰਸ ਵੀ ਹੈਗੇ ਹੈ ਬਲੂ ਕਲਰ ਦੇ ਵਿੱਚ। ਸਕਰੀਨਸ਼ਾਟ ਤੁਸੀਂ ਆਪਣਾ ਲੈਂਦੇ ਜਾਓ ਜਲਦੀ। ਹੋਪ ਤੁਸੀਂ ਸਕਰੀਨਸ਼ਾਟ ਲੈ ਲਿਆ ਹੋਵੇਗਾ ਜੀ। ਬਾਕੀ ਆਪਣਾ ਸੂਟ ਤੁਸੀਂ ਸਾਨੂੰ ਲਾਈਵ ਦੇ ਵਿੱਚ ਵੀ ਦੱਸ ਸਕਦੇ ਹੋ ਕਿ ਇਹ ਸੂਟ ਸਾਡਾ ਸਾਈਡ 'ਤੇ ਰੱਖ ਦਿਓ ਤਾਂ ਕਿ ਫਿਰ ਬੁੱਕ ਨਾ ਹੋਵੇ।
ਇਹ ਤੁਸੀਂ ਵੇਖੋ। ਨੈਕਸਟ ਹੈਗਾ ਆਪਣਾ ਇਸ ਤਰ੍ਹਾਂ, ਇਹ ਵੀ ਬਹੁਤ ਹੀ ਪਿਆਰਾ ਸੂਟ ਹੈ। ਇਹਦੇ ਨਾਲ ਮੈਚਿੰਗ ਬਾਟਮ ਹੋਏਗੀ। ਅਗਰ ਤੁਸੀਂ ਆਲ ਓਵਰ ਲੈਣਾ, ਆਲ ਓਵਰ ਵੀ ਤੁਹਾਨੂੰ ਮਿਲ ਜੇਗਾ, ਮੈਚਿੰਗ ਬਾਟਮ ਨਾਲ ਵੀ ਮਿਲ ਜੇਗਾ ਜੀ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਲੈਸ ਵਗੈਰਾ ਲਗਾ ਕੇ ਬਹੁਤ ਹੀ ਪਿਆਰਾ ਸੂਟ ਬਣਦਾ, ਬਹੁਤ ਹੀ ਸੋਹਣਾ ਸਟੱਫ ਹੈ। ਮੋਰ ਵਾਲਾ ਕੱਪੜਾ ਜੀ, ਲਾਈਨਿੰਗ ਦੀ ਲੋੜ ਨਹੀਂ ਹੈ, ਬਹੁਤ ਹੀ ਸੌਫਟ ਸਟੱਫ ਹੈ। ਇਹਦਾ ਵੀ ਕੋਰਡ ਸੈਟ ਸਾਨੂੰ ਇੱਕ ਕਸਟਮਰ ਨੇ ਇਸ ਤਰ੍ਹਾਂ ਦਾ ਪ੍ਰਿੰਟ ਭੇਜਿਆ ਸੀਗਾ ਕੋਰਡ ਸੈਟ ਬਣਵਾਉਣ ਲਈ। ਤੁਸੀਂ ਅਗਰ ਦੇਖ ਰਹੇ ਹੋ ਤਾਂ ਇਸ ਤਰ੍ਹਾਂ ਦਾ ਪ੍ਰਿੰਟ ਬਹੁਤ ਸੋਹਣਾ ਲੱਗੇਗਾ ਕੋਰਡ ਸੈਟ ਲਈ। ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ। ਤੁਸੀਂ ਜੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਬਲੂ ਵਾਲੇ ਦੀ, ਜੋ ਤੁਸੀਂ ਕਹਿ ਰਹੇ ਹੋ। ਇਹ ਲਾਈਵ ਮੈਂ ਸੇਵ ਕਰ ਦਾਂਗੀ, ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। ਡਾਰਕ ਬਲੂ, ਹਾਂਜੀ ਦਿਖਾ ਦਿੰਦੀ ਹਾਂ ਡਾਰਕ ਬਲੂ। ਇਹ ਵਾਲਾ ਦੇਖ ਲਓ ਜੀ। ਹਾਂਜੀ, WhatsApp 'ਤੇ ਆਪਣਾ ਨੰਬਰ ਹੈਗਾ 8847600249, 8846700249। ਤੁਸੀਂ ਇਹ ਨੰਬਰ 'ਤੇ ਸਾਨੂੰ ਕਾਲ ਵੀ ਕਰ ਸਕਦੇ ਹੋ, ਮੈਸੇਜ ਵੀ ਕਰ ਸਕਦੇ ਹੋ ਲਾਈਵ ਐਂਡ ਹੋਣ ਤੋਂ ਬਾਅਦ। ਸਕਰੀਨਸ਼ਾਟ ਤੁਸੀਂ ਲੈ ਲਿਆ ਹੋਵੇਗਾ ਜੀ ਡਾਰਕ ਬਲੂ ਦਾ। ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ। ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈ, ਇਸ ਤਰ੍ਹਾਂ ਮੈਚਿੰਗ ਬਾਟਮ ਦੇ ਨਾਲ। ਇਸ ਤਰ੍ਹਾਂ ਦੀ ਸ਼ਰਟ ਹੈ ਜੀ, ਨਾਲ ਇਸ ਤਰ੍ਹਾਂ ਦੇ ਕੰਟਰਾਸਟ ਦੀ ਬਾਟਮ ਹੈ। ਬਹੁਤ ਹੀ ਸੋਹਣਾ ਸਟੱਫ ਹੈ, ਸਟੱਫ ਦੀ ਪੂਰੀ ਗਾਰੰਟੀ ਹੈ। ਇਹ ਵੀ ਆਪਣਾ 700 ਦਾ, ਜਿਨ੍ਹਾਂ ਦਾ ਪ੍ਰਾਈਸ ਮੈਂ ਤੁਹਾਨੂੰ 700 ਕਹਿ ਰਹੀ ਹਾਂ, 700 ਦੇ। ਮੈਂ ਥੋੜ੍ਹੇ ਜਿਹੇ ਪੀਸ ਦਿਖਾਏ ਸੀ ਤੁਹਾਨੂੰ 600 ਵਾਲੇ। ਵੈਸੇ ਆਪਣੇ ਕੋਲੇ ਕੱਟ ਪੀਸ ਵੀ ਆ ਚੁੱਕੇ ਹੈ। ਅਗਰ ਤੁਸੀਂ ਕਹੋਗੇ ਸਾਨੂੰ, ਅਸੀਂ ਉਹਨਾਂ ਦੀ ਵੀ ਸਪੈਸ਼ਲ ਵੀਡੀਓ ਬਣਾ ਕੇ ਤੁਹਾਨੂੰ ਕਰ ਦਾਂਗੇ, ਆਪਾਂ YouTube 'ਤੇ ਅਪਲੋਡ ਕਰ ਦਾਂਗੇ। ਤੁਸੀਂ YouTube channel 'ਤੇ ਵੀ ਸਬਸਕ੍ਰਾਈਬ ਕਰ ਲਿਓ, faujipunjabisuitboutique। ਇਹਦਾ ਤੁਸੀਂ ਸਕਰੀਨਸ਼ਾਟ ਲੈ ਲਿਆ ਹੋਵੇਗਾ ਜੀ। 700 ਪ੍ਰਾਈਸ ਹੈ, ਮੈਚਿੰਗ ਦੇ ਵਿੱਚ ਬਹੁਤ ਹੀ ਸੋਹਣਾ ਸਟੱਫ ਹੈ। ਤੁਸੀਂ ਵੇਖ ਸਕਦੇ ਹੋ, ਬਹੁਤ ਹੀ AK princess ਦੇ ਵਿੱਚ ਬਹੁਤ ਸੋਹਣਾ ਸਟੱਫ ਹੈ। ਇਹਦੇ ਵਿੱਚ ਆਪਣੇ ਕੋਲ ਕਾਫੀ ਸੂਟਸ ਪਏ ਆ, ਜਿਹੜਾ ਮੈਂ ਤੁਹਾਨੂੰ ਪਹਿਲਾਂ ਪ੍ਰਿੰਟ ਦਿਖਾਇਆ ਸੀਗਾ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਦਾ ਆਪਾਂ ਕਾਫੀ ਸੂਟਸ ਲਿਆਤੇ ਇਹਦੇ ਵਿੱਚ। ਇਹਦਾ ਸਟਾਕ ਫੁੱਲ ਹੈ ਜੀ, ਇਹ ਤੁਸੀਂ ਬਾਏ ਕਰ ਸਕਦੇ ਹੋ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਇਹਦੀ ਵੀ ਸਾਨੂੰ ਕਾਫੀ ਡਿਮਾਂਡ ਸੀ। ਹਾਂਜੀ, ਓਨਲੀ ਸ਼ਰਟ ਦਾ ਪੀਸ ਵੀ ਮਿਲ ਜੇਗਾ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਮੁਲਾਇਮ ਕੱਪੜਾ, ਬਹੁਤ ਹੀ ਸੋਹਣਾ ਸਟੱਫ ਹੈ। ਨੈਕਸਟ ਹੈਗਾ ਇੱਕ ਬਹੁਤ ਹੀ ਸੋਹਣਾ ਬਲੈਕ ਕਲਰ ਦੇ ਵਿੱਚ ਸੂਟ, ਮੈਚਿੰਗ ਬਾਟਮ ਨਾਲ। ਇਸ ਤਰ੍ਹਾਂ ਦੀ ਸ਼ਰਟ ਹੈ ਜੀ, ਬਲੈਕ ਕਲਰ ਦੀ ਵੀ ਸਾਨੂੰ ਕਾਫੀ ਡਿਮਾਂਡ ਰਹਿੰਦੀ ਹੈ। ਇਸ ਤਰ੍ਹਾਂ ਬਲੈਕ ਕਲਰ ਦੇ ਵਿੱਚ ਸ਼ਰਟ ਹੈ ਐਂਡ ਨਾਲ ਬਲੈਕ ਕਲਰ ਦੀ ਬਾਟਮ ਹੈ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ, ਮੈਂ ਤੁਹਾਨੂੰ ਓਪਨ ਕਰਕੇ ਵੀ ਦਿਖਾ ਦਿੰਨੀ ਹਾਂ।
ਇਹ ਤੁਸੀਂ ਵੇਖ ਸਕਦੇ ਹੋ, ਇਸ ਤਰ੍ਹਾਂ ਦਾ ਸੂਟ ਲੱਗੇਗਾ ਜੀ। ਇਹ ਆਪਣੇ ਕੋਲ ਇਹਦਾ ਇੱਕ ਪੀਸ ਹੀ ਹੈ ਜਾਂ ਦੋ ਪੀਸ ਹੋਣਗੇ, ਤੁਸੀਂ ਆਪਣਾ ਬੁੱਕ ਕਰਵਾ ਸਕਦੇ ਹੋ। ਇਹ ਆਪਣਾ 700 ਰੁਪੀਸ ਦਾ ਜੀ। ਇਹਨੂੰ ਵੀ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ, ਬਾਕੀ ਤੁਸੀਂ ਲਾਈਵ ਦੇ ਵਿੱਚ ਵੀ ਦੱਸ ਸਕਦੇ ਹੋ ਅਗਰ ਤੁਸੀਂ ਬੁੱਕ ਕਰਵਾਉਣਾ ਹੈ। ਇਹਦੇ ਵੀ ਤੈਅ ਮਾਰ ਦਿਓ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਬਹੁਤ ਹੀ ਸੋਹਣਾ ਸੂਟ ਹੈ ਜੀ। ਤੁਸੀਂ ਵੇਖ ਸਕਦੇ ਇਸ ਤਰ੍ਹਾਂ ਐਸਕੇ ਦੇ ਸਟੱਫ ਦੇ ਵਿੱਚ ਇਹ ਸੂਟ, ਬਹੁਤ ਹੀ ਸੋਹਣਾ ਸਟੱਫ ਹੈ, ਬਹੁਤ ਹੀ ਪਿਆਰਾ, ਤੁਸੀਂ ਦੇਖ ਸਕਦੇ ਹੋ। ਸਕਰੀਨਸ਼ਾਟ ਤੁਸੀਂ ਆਪਣਾ ਲੈ ਸਕਦੇ ਹੋ। ਇਹ ਜੀ ਮੈਚਿੰਗ ਬਾਟਮ ਦੇ ਨਾਲ ਹੈ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਇਹਦੀ ਵੀ ਸਾਨੂੰ ਕਾਫੀ ਡਿਮਾਂਡ ਸੀ ਪਿਛਲੀ ਲਾਈਵ ਦੇ ਵਿੱਚ। ਇਹ ਵਾਲਾ ਸੇਲ ਹੋ ਗਿਆ ਸੀ, ਆਪਾਂ ਸੈਕਿੰਡ ਟਾਈਮ ਇਹਦਾ ਸਟਾਕ ਸਾਨੂੰ ਮਸਾਂ ਮਿਲਿਆ, ਬਟ ਅਸੀਂ ਲਿਆ ਤੁਹਾਡੀ ਡਿਮਾਂਡ ਤੇ। ਇਸ ਤਰ੍ਹਾਂ ਬਹੁਤ ਹੀ ਸੋਹਣਾ ਲੱਗਦਾ ਇਹ ਸੂਟ ਵੇਅਰ ਕੀਤਾ ਹੋਇਆ, ਬਹੁਤ ਹੀ ਪਿਆਰਾ ਸੂਟ ਹੈ। ਸਕਰੀਨਸ਼ਾਟ ਤੁਸੀਂ ਲੈ ਸਕਦੇ ਹੋ ਜੀ ਜਲਦੀ ਜਲਦੀ ਆਪਣਾ, ਜਿੱਦਾਂ ਵੀ ਤੁਹਾਨੂੰ ਪਸੰਦ ਆਉਂਦਾ ਹੈ। ਇਹਦਾ ਪ੍ਰਾਈਸ ਵੀ ਜੀ 700 ਹੈ। ਸਕਰੀਨਸ਼ਾਟ ਲੈ ਕੇ ਆਪਣਾ ਜਲਦੀ ਜਲਦੀ ਤੁਸੀਂ ਭੇਜ ਸਕਦੇ ਹੋ। ਹਾਂਜੀ, ਵਧੀਆ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ ਜੀ। ਨੈਕਸਟ ਹੈਗਾ ਆਪਣਾ ਸ਼ਿਮਰ ਦੇ ਵਿੱਚ, ਕਾਟਨ ਸ਼ਿਮਰ ਦੇ ਵਿੱਚ। ਇਹਦਾ ਪ੍ਰਾਈਸ ਵੀ ਜੀ 700 ਰੁਪੀਸ ਹੈ। ਇਹ ਕਾਟਨ ਸ਼ਿਮਰ ਦੇ ਵਿੱਚ ਹੈ, ਨਾਲ ਮੈਚਿੰਗ ਬਾਟਮ ਹੈ ਇਸਦੇ, ਇਸ ਤਰ੍ਹਾਂ ਦੀ ਮੈਚਿੰਗ ਬਾਟਮ ਹੈ। ਇਸ ਤਰ੍ਹਾਂ ਸ਼ਿਮਰ ਦੀ ਸ਼ਰਟ ਹੈ ਜੀ, ਤੁਸੀਂ ਵੇਖ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਮੁਲਾਇਮ ਸਟੱਫ ਹੈ, ਸਟੱਫ ਦੀ ਪੂਰੀ ਗਾਰੰਟੀ ਹੈ ਜੀ। ਇਸ ਤਰ੍ਹਾਂ ਮੋਹਰ ਵਾਲਾ ਕੱਪੜਾ ਤੁਸੀਂ ਵੇਖ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈ। ਇਸ ਤਰ੍ਹਾਂ ਸ਼ਾਈਨ ਕਰਦਾ, ਹੋਪ ਕੈਮਰੇ ਦੇ ਵਿੱਚ ਦਿਖ ਰਿਹਾ ਹੋਏਗਾ, ਇਹ ਇਸ ਤਰ੍ਹਾਂ ਸ਼ਾਈਨ ਕਰਦਾ। ਮੈਂ ਤੁਹਾਨੂੰ ਖੋਲ ਕੇ ਵੀ ਦਿਖਾ ਦਿੰਦੀ ਹਾਂ। ਇਹ ਆਪਣੀ ਸ਼ਰਟ ਆ ਗਈ ਜੀ, ਨਾਲ ਇਸ ਦੇ ਇਸ ਤਰ੍ਹਾਂ ਦੀ ਬਾਟਮ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। 700 ਪ੍ਰਾਈਸ ਹੈ ਜੀ ਸੂਟ ਦਾ। ਸ਼ਿਮਰ ਦੇ ਵਿੱਚ ਇਹਦੀ ਸ਼ਰਟ ਹੈ, ਪਲੇਨ ਇਸ ਦੀ ਬਾਟਮ ਹੈ ਸੈਲਫ ਦੇ ਵਿੱਚ। ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ, ਇਹਦੀ ਵੀ ਸਾਨੂੰ ਕਾਫੀ ਡਿਮਾਂਡ ਸੀ ਮੈਚਿੰਗ ਬਾਟਮ ਦੇ ਨਾਲ। ਇਹਦਾ ਪ੍ਰਾਈਸ ਵੀ 700 ਹੈ ਜੀ। ਮੰਮਾ, ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਬਹੁਤ ਹੀ ਸੋਹਣਾ ਸਟੱਫ ਹੈ, ਬਹੁਤ ਹੀ ਪਿਆਰਾ ਸੂਟ ਹੈ ਜੀ। ਇਹਦੇ ਨਾਲ ਵੀ ਮੈਚਿੰਗ ਬਾਟਮ ਹੈ, ਇਹਦਾ ਵੀ ਪ੍ਰਾਈਸ 700 ਰੁਪੀਸ ਹੈ। ਐਸਕੇ ਦੇ ਵਿੱਚ ਸਟੱਫ ਹੈ ਜੀ। ਨੈਕਸਟ ਇਹਦੇ ਵਿੱਚ ਸੇਮ ਪਹਿਲਾਂ ਵਾਲਾ ਸੂਟ ਪਿੰਕ ਸ਼ੇਡ ਦੇ ਵਿੱਚ ਸੀ, ਇਹਦੇ ਵਿੱਚ ਇਹੀ ਸੇਮ ਸੂਟ ਜੀ ਸਕਾਈ ਬਲੂ ਸ਼ੇਡ ਦੇ ਵਿੱਚ ਹੈ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ। 700 ਪ੍ਰਾਈਸ ਹੈ ਜੀ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਮੁਲਾਇਮ ਸਟੱਫ, ਫ੍ਰੀ ਸ਼ਿਪਿੰਗ ਦੇ ਨਾਲ। ਇਹ ਜੋ ਸ਼ਿਪਿੰਗ ਵਾਲਾ ਆਫਰ ਹੈ। ਹਾਂਜੀ, ਅੱਜ ਪ੍ਰਿੰਟਡ ਸੂਟਸ ਦੀ ਲਾਈਵ ਹੈ, ਕਿਉਂਕਿ ਸਾਨੂੰ ਕਾਫੀ ਕਸਟਮਰਸ ਨੇ ਕਿਹਾ ਸੀ ਕਿ ਹੋਰ ਪ੍ਰਿੰਟਡ ਸੂਟਸ ਲਿਆਓ, ਇਸ ਕਰਕੇ ਆਪਾਂ ਅੱਜ ਪ੍ਰਿੰਟਡ ਸੂਟਸ ਦੀ ਲਾਈਵ ਲੈ ਕੇ ਆਏ ਹਾਂ। ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ, ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਭੇਜ ਸਕਦੇ ਹੋ, ਜਿਸ ਤਰ੍ਹਾਂ ਹੀ ਤੁਹਾਨੂੰ ਪਸੰਦ ਆਏਗਾ। ਬਹੁਤ ਹੀ ਸੋਹਣਾ ਸੂਟ ਹੈ ਜੀ। ਬਾਕੀ ਤੁਸੀਂ ਸਾਨੂੰ ਦੱਸੋ ਵੀ ਤੁਹਾਨੂੰ ਕਲੈਕਸ਼ਨ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟਸ ਦੇ ਵਿੱਚ ਸ਼ੇਅਰ ਕਰ ਸਕਦੇ ਹੋ। ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਹੀ ਪਿਆਰਾ ਸਟੱਫ ਹੈ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਨੈਕਸਟ ਹੈਗਾ ਆਪਣਾ ਇਸ ਤਰ੍ਹਾਂ ਹੈ ਨਾ ਮੈਚਿੰਗ ਬਾਟਮ, ਇਸ ਤਰ੍ਹਾਂ ਦੀ ਸ਼ਰਟ ਹੈ ਜੀ। ਮੈਂ ਤੁਹਾਨੂੰ ਸ਼ਰਟ ਦਿਖਾ ਦਿੰਦੀ ਹਾਂ ਬਲੈਕ ਕਲਰ ਦੇ ਵਿੱਚ। ਇਸ ਤਰ੍ਹਾਂ ਦਾ ਸ਼ਰਟ ਦਾ ਡਿਜ਼ਾਈਨ ਹੈ। ਇਹ ਆਪਣੀ ਸ਼ਰਟ ਆ ਗਈ, ਨਾਲ ਇਸ ਦੇ ਸ਼ਿਮਰ ਦੀ ਬਾਟਮ ਆ ਗਈ। ਇਹਦਾ ਸ਼ਿਮਰ ਦੇ ਵਿੱਚ ਇਸ ਤਰ੍ਹਾਂ ਸ਼ਰਟ ਦਾ ਡਿਜ਼ਾਈਨ ਆਏਗਾ। ਪ੍ਰਿੰਟਡ ਸ਼ਰਟ ਹੈ, ਬਹੁਤ ਹੀ ਸੋਹਣਾ। ਇਧਰੋਂ ਇਹ ਆਪਣਾ ਕੰਪਲੀਟ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ। ਅਗਰ ਤੁਸੀਂ ਕੱਲੀ ਸ਼ਰਟ ਵੀ ਪਰਚੇਸ ਕਰਨਾ ਚਾਹੁੰਦੇ ਹੋ, ਤੁਸੀਂ ਕੱਲੀ ਸ਼ਰਟ ਦਾ ਕੱਪੜਾ ਵੀ ਲੈ ਸਕਦੇ ਹੋ। ਇਹ ਤੁਸੀਂ ਵੇਖ ਸਕਦੇ ਹੋ। ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ। ਇਹ ਵੀ ਬਹੁਤ ਹੀ ਸੋਹਣਾ ਪ੍ਰਿੰਟ ਹੈ ਜੀ। 700 ਦਾ ਪ੍ਰਾਈਸ ਹੈ। ਬਹੁਤ ਹੀ ਸੋਹਣੇ ਸੂਟ ਹੈ ਜੀ, ਤੁਸੀਂ ਦੇਖ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ ਸਾਨੂੰ। ਬਹੁਤ ਹੀ ਸੋਹਣਾ ਸੂਟ ਹੈ ਜੀ। ਹੋਪ ਤੁਸੀਂ ਸਕਰੀਨਸ਼ਾਟ ਲੈ ਲਿਆ ਹੋਵੇਗਾ। ਕਾਟਨ ਦੇ ਵਿੱਚ ਹੀ ਜੀ ਨੇ ਸਾਰੇ ਸੂਟ। ਬਾਕੀ ਮੈਂ ਲਾਈਵ ਨੂੰ ਸੇਵ ਕਰ ਦਾਂਗੀ, ਤੁਸੀਂ ਉਹ ਤੋਂ ਬਾਅਦ ਲਾਈਵ ਐਂਡ ਹੋਣ ਤੋਂ ਬਾਅਦ ਜੋ ਵੀ ਤੁਹਾਨੂੰ ਸੂਟ ਪਸੰਦ ਆਵੇ ਉਹ ਤੁਸੀਂ ਲੈ ਸਕਦੇ ਹੋ। ਇਹ ਤੁਸੀਂ ਵੇਖ ਸਕਦੇ ਹੋ। ਨਹੀਂ ਜੀ, ਕਾਟਨ ਸ਼ਿਮਰ ਤੇ ਲਾਈਨਿੰਗ ਦੀ ਲੋੜ ਨਹੀਂ ਹੈ, ਬਿਲਕੁਲ ਕਾਟਨ ਹੀ ਹੈ ਉਹ, ਬਸ ਉਹਦੇ ਉੱਤੇ ਸ਼ਾਈਨ ਹੈ ਜਿਹੜੀ ਉਹ ਸ਼ਿਮਰ ਦੀ ਸ਼ਾਈਨ ਹੈ, ਕਾਟਨ ਦਾ ਹੀ ਸਟੱਫ ਹੈ। ਇਹ ਤੁਸੀਂ ਵੇਖ ਸਕਦੇ ਹੋ। ਇਹ ਵੀ ਬਹੁਤ ਹੀ ਪਿਆਰਾ ਸੂਟ ਹੈ, ਬਹੁਤ ਹੀ ਸੋਹਣਾ ਲੱਗਦਾ ਇਸ ਤਰ੍ਹਾਂ ਦਾ ਜਦੋਂ ਆਪਾਂ ਵੀਅਰ ਕਰਦੇ ਹਾਂ। ਨਾਲ ਅਗਰ ਤੁਸੀਂ ਦੁਪੱਟਾ ਕਰਾਉਣਾ, ਤੁਸੀਂ ਦੁਪੱਟਾ ਵੀ ਕਰਾ ਸਕਦੇ ਹੋ। ਇਹ ਆ ਗਈ ਆਪਣੀ ਸ਼ਰਟ, ਨਾਲ ਇਸ ਤੇ ਆ ਗਈ ਇਸ ਤਰ੍ਹਾਂ ਦੀ ਮੈਚਿੰਗ ਬਾਟਮ। ਬਹੁਤ ਹੀ ਸੋਹਣਾ ਸੂਟ ਲੱਗਦਾ ਜੀ ਵੀਅਰ ਕੀਤਾ ਹੋਇਆ। ਨੈਕਸਟ ਹੈਗਾ ਆਪਣਾ ਇਹ ਵਾਲਾ ਪ੍ਰਿੰਟ, ਬਹੁਤ ਹੀ ਸੋਹਣਾ ਸੂਟ ਹੈ। ਇੱਦਾਂ ਮੈਕ ਦੇ ਵਿੱਚ ਹੈ ਜੀ ਇਹ, ਇਹਦਾ ਮੈਕ SK Mac ਦੀ। ਇਹ ਤੁਸੀਂ ਵੇਖ ਸਕਦੇ ਹੋ। ਮੰਮਾ, ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ ਸਾਨੂੰ। ਹੋਪ ਤੁਹਾਨੂੰ ਸੂਟ ਸੋਹਣੇ ਲੱਗੇ ਹੋਣਗੇ ਜੀ। ਇਹ ਆਪਣਾ ਆਲ ਓਵਰ ਸੂਟ ਹੈ, ਆਲ ਓਵਰ ਸੂਟ ਤੁਸੀਂ ਮੰਗਵਾ ਸਕਦੇ ਹੋ। 700 ਇਹ ਸੂਟ ਦਾ ਪ੍ਰਾਈਸ ਹੈ। ਬਾਕੀ ਕੱਟ ਪੀਸ ਵੀ ਆਪਣੇ ਕੋਲੇ ਆ ਗਏ ਨੇ, ਤੁਸੀਂ ਕੱਟ ਪੀਸ ਵੀ ਮੰਗਵਾ ਸਕਦੇ ਹੋ। ਅਗਰ ਤੁਸੀਂ ਸਾਨੂੰ ਕਹੋਗੇ, ਆਪਾਂ ਕੱਟ ਪੀਸ ਲਈ ਵੀ ਆਪਾਂ ਵੀਡੀਓ ਅਪਲੋਡ ਕਰ ਦਾਂਗੇ YouTube ਦੇ ਉੱਪਰ। ਇੱਕ ਸਾਨੂੰ ਇਹ ਵਾਲੇ ਸੂਟ ਦੀ ਵੀ ਕਾਫੀ ਡਿਮਾਂਡ ਸੀ, ਸਟਾਕ ਦੇ ਵਿੱਚ ਆ ਚੁੱਕੇ ਹੈ ਜੀ। ਇਹ ਤੁਸੀਂ ਕਰ ਸਕਦੇ ਹੋ ਬਾਏ। ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ ਭੇਜ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਆਵੇ, ਇਸ ਤਰ੍ਹਾਂ ਮੈਚਿੰਗ ਬਾਟਮ ਦੇ ਵਿੱਚ।
ਨੈਕਸਟ ਹੈਗਾ ਆਪਣਾ ਇਹ ਵਾਲਾ ਸੂਟ। ਸਿੰਪਲ ਕੱਟ ਵਰਕ ਦਾ ਪ੍ਰਾਈਸ ਹੈਗਾ ਜੀ 250 ਰੁਪਏ, ਹੈ ਨਾ। 250 ਦੀ ਕੱਟ ਵਰਕ ਹੁੰਦੀ ਹੈ ਆਪਣੇ ਸੂਟ ਤੇ, ਬਾਜੂ ਤੇ। ਅਗਰ ਦੁਪੱਟੇ ਤੇ ਕੱਟ ਵਰਕ ਕਰਵਾਉਣਾ, ਦੁਪੱਟੇ ਤੇ ਕੱਟ ਵਰਕ ਦਾ ਪ੍ਰਾਈਸ ਵੀ ਜੀ 250 ਹੈ। ਜਿਵੇਂ ਤੁਹਾਡਾ ਕੋਈ ਹੋਰ ਕੁਐਸਚਨ ਹੈ, ਤੁਸੀਂ ਮੈਨੂੰ ਪੁੱਛ ਲਵੋ, then ਜੋ ਆਪਾਂ ਅੱਜ ਦੀ ਲਾਈਵ ਉਸ ਨੂੰ ਐਂਡ ਕਰਦੇ ਹਾਂ। ਬਾਕੀ ਸਾਨੂੰ ਨਾ ਥੋੜ੍ਹੀ ਇੱਧਰ ਮਿਸਤਰੀ ਲੱਗੇ ਹੋਏ ਆ ਸਾਡੇ, ਥੋੜ੍ਹਾ ਕੰਸਟਰਕਸ਼ਨ ਦਾ ਕੰਮ ਚੱਲ ਰਿਹਾ, ਇਸ ਕਰਕੇ ਲਾਈਵ ਦੇ ਵਿੱਚ ਦਿੱਕਤ ਆ ਰਹੀ ਹੈ। ਤੁਸੀਂ ਅੱਜ ਦੀ ਲਾਈਵ ਵੇਖ ਕੇ ਤੁਹਾਨੂੰ ਜੋ ਵੀ ਪ੍ਰਿੰਟ ਸੋਹਣਾ ਲੱਗਦਾ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਸਕਦੇ ਹੋ। ਹਾਂਜੀ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦਿਓ ਜੋ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਹੈ। ਹਾਂਜੀ, ਆਰਡਰ ਤੁਸੀਂ ਸਾਨੂੰ, ਬਸ ਮੈਂ ਹੁਣ ਲਾਈਵ ਐਂਡ ਕਰ ਦਾਂਗੀ, ਤੁਸੀਂ ਉਸ ਤੋਂ ਬਾਅਦ ਸਾਨੂੰ ਦੱਸ ਦਿਓ ਜੋ ਵੀ ਤੁਹਾਡਾ ਆਰਡਰ ਹੋਏਗਾ, ਆਪਾਂ ਤੁਹਾਡਾ ਸੂਟ ਅਲੱਗ ਸਾਈਡ 'ਤੇ ਰੱਖ ਲਾਂਗੇ। ਬਾਕੀ ਥੋੜ੍ਹੇ ਹੁਣ ਕੰਸਟਰਕਸ਼ਨ ਜਦੋਂ ਹੋ ਗਿਆ ਕੰਮ, then ਉਸ ਤੋਂ ਬਾਅਦ ਆਪਾਂ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਵਾਂਗੇ, ਉਹ ਤੁਸੀਂ ਵੇਖ ਲਿਓ। ਉਸ ਤੋਂ ਬਾਅਦ ਜਿਸ ਤਰ੍ਹਾਂ ਪਾਰਟੀ ਵੀਅਰ ਕਹੋਗੇ, ਜਿਸ ਤਰ੍ਹਾਂ ਵੀ ਤੁਸੀਂ ਕਹੋਗੇ ਸੁਜੈਸ਼ਨ, ਤੁਸੀਂ ਆਪਣਾ ਕਮੈਂਟ ਸੈਕਸ਼ਨ ਦੇ ਵਿੱਚ ਦੱਸ ਸਕਦੇ ਹੋ, ਜਿਸ ਤਰ੍ਹਾਂ ਵੀ ਦਿੱਤਾ ਵੀ ਤੁਹਾਨੂੰ ਸੂਟ ਪਸੰਦ ਹੋਵੇ। ਹਾਂਜੀ, ਕੱਟ ਪੀਸ ਦੀ ਵੀਡੀਓ ਆਪਾਂ ਬਣਾਵਾਂਗੇ। 90 ਰੁਪੀਸ ਮੀਟਰ ਹੈ, 90 ਰੁਪਏ ਮੀਟਰ ਕੱਟ ਪੀਸ ਨੇ ਜੀ, 90 ਰੁਪਏ ਤੋਂ ਸਟਾਰਟ ਨੇ, 90 ਰੁਪਏ ਮੀਟਰ ਹੋਏਗਾ ਕੱਟ ਪੀਸ।
ਆਡੀ ਕਲੈਕਸ਼ਨ।
ਆਡੀ ਕਲੈਕਸ਼ਨ ਦੇ ਵਿੱਚ ਤੁਹਾਨੂੰ ਜੋ ਵੀ ਚਾਹੀਦਾ ਹੋਇਆ ਤੁਸੀਂ ਸਾਨੂੰ ਦੱਸ ਦਿਓ।
2 ਮੀਟਰ, 1.5 ਮੀਟਰ ਜਿੰਨਾ ਵੀ ਲੈਣਾ ਲੈ ਸਕਦੇ।
2 ਮੀਟਰ, 1.5 ਮੀਟਰ, 2.5 ਮੀਟਰ, ਤੁਸੀਂ ਜਿੰਨਾ ਵੀ ਲੈਣਾ ਤੁਸੀਂ ਸਾਨੂੰ ਦੱਸ ਦਿਓ, ਉੱਦਾਂ ਆਪਾਂ ਤੁਹਾਡਾ ਕਰ ਦਾਂਗੇ। ਬਾਕੀ ਮੈਂ YouTube ਦੀ ਵੀਡੀਓ ਅੱਜ ਸ਼ੂਟ ਕਰ ਦਾਂਗੀ ਸਪੈਸ਼ਲ ਕੱਟ ਵਰਕ ਲਈ, ਅਤੇ ਉਹ ਵੀਡੀਓ ਕੱਲ੍ਹ ਨੂੰ ਅਪਲੋਡ ਹੋ ਜਾਏਗੀ, then ਉਸ ਤੋਂ ਬਾਅਦ ਤੁਸੀਂ ਦੇਖ ਲਿਓ ਵੀਡੀਓ। ਠੀਕ ਹੈ ਜੀ, ਅੱਜ ਦੀ ਲਾਈਵ ਲਈ ਇੰਨਾ ਹੀ। ਸਤਿ ਸ਼੍ਰੀ ਅਕਾਲ। ਹਾਂਜੀ, ਫੁਲਕਾਰੀ ਸੂਟ ਵੀ ਆਪਣੇ ਕੋਲ ਹੈਗੇ ਆ, ਉਹ ਵੀ ਮੈਂ ਤੁਹਾਨੂੰ ਲਾਈਵ ਦੇ ਵਿੱਚ ਦਿਖਾ ਦਾਂਗੀ। ਫੁਲਕਾਰੀ ਸੂਟ ਆਪਾਂ ਲਿਆਵਾਂਗੇ, ਕਾਫੀ ਰੈਡੀ ਕੀਤੇ ਪਏ ਹੈ। ਬਾਕੀ ਤੁਹਾਡਾ ਜੋ ਵੀ ਕੁਐਸਚਨ ਹੋਇਆ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਸਾਨੂੰ ਦੱਸ ਦਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਬਾਕੀ ਫੁਲਕਾਰੀ ਸੂਟ ਕਿਹੜੇ ਕੱਪੜੇ ਦੇ ਚਾਹੀਦੇ ਨੇ?